ਵਿੱਤ ਮੰਤਰੀ ਹਾਏ ਹਾਏ।
ਹਾਏ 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 ਹਾਏ।
ਵਿੱਤ ਮੰਤਰੀ ਹਾਏ ਹਾਏ।
ਹਾਏ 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 ਹਾਏ।
ਮੁਲਾਜ਼ਮਾਂ ਨੂੰ ਟਾਈਮ ਨਾ ਦੇਣ ਵਾਲਾ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਆਮ ਆਦਮੀ ਪਾਰਟੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਹਾਂਜੀ ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਵਿਜੇ ਕੁਮਾਰ ਹੈ ਜੀ।
ਵਿਜੇ ਕੁਮਾਰ, ਇਹ ਕੀ ਮਾਮਲਾ ਹੈ ਪੂਰਾ ਜੀ ਤੁਹਾਡਾ?
ਮਾਮਲਾ ਤਾਂ ਜੀ ਇਹ ਹੈ ਕਿ ਅਸੀਂ ਬਹੁਤ ਲੰਬੇ ਸਮੇਂ ਤੋਂ ਕੱਚੇ ਹੋਣ ਦਾ ਸੰਤਾਪ ਹੰਢਾ ਰਹੇ ਹਾਂ। ਅਸੀਂ ਕਾਫੀ ਲੰਬੇ ਸਮੇਂ ਤੋਂ ਸਟ੍ਰਾਈਕ ਤੇ ਬੈਠੇ ਹਾਂ ਜੀ, ਲੇਕਿਨ ਸਰਕਾਰ ਸਾਡੀ ਕੋਈ ਗੱਲ ਨਹੀਂ ਸੁਣ ਰਹੀ। ਤੇ ਅਸੀਂ ਸਰਕਾਰ ਨੂੰ ਵੀ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਜਲਦ ਤੋਂ ਜਲਦ ਸਾਡੀਆਂ ਮੰਗਾਂ ਵੱਲ ਗੌਰ ਕੀਤੀ ਜਾਵੇ, ਨਹੀਂ ਤਾਂ ਸੰਘਰਸ਼ ਨੂੰ ਤਿੱਖਾ ਕਰਾਂਗੇ। ਤੇ ਇੱਕ ਸੁਨੇਹਾ ਅਸੀਂ ਸਰਕਾਰ ਨੂੰ ਹੋਰ ਦੇਣਾ ਚਾਹੁੰਦੇ ਹਾਂ ਜੀ, ਜੋ ਕਿ ਠੇਕਾ ਸੰਘਰਸ਼ ਮੋਰਚਾ ਦਾ ਆਗੂ ਸ਼ੇਰ ਸਿੰਘ ਖੰਨਾ ਆਪਣੇ ਆਪ ਨੂੰ ਪੰਜਾਬ ਦਾ ਪ੍ਰਧਾਨ ਕਹਾਉਂਦਾ, ਸੂਬਾ ਆਗੂ ਕਹਾਉਂਦਾ ਸੀਵਰ ਬੋਰਡ ਦਾ, ਉਹਨਾਂ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ ਹੈ ਜੀ। ਸਾਡੇ ਜਿਹੜੇ ਫੈਸਲੇ ਨੇ, ਉਹ ਸਰਦਾਰ ਗੁਰਦੇਵ ਸਿੰਘ ਨਿਹੰਗ ਸਾਡੇ ਸੂਬਾ ਆਗੂ ਲੈਣਗੇ। ਉਹਨਾਂ ਦੇ ਜਿਹੜੇ ਫੈਸਲੇ ਨੇ, ਉਹ ਪ੍ਰਵਾਨ ਹੋਣਗੇ ਸਾਡੇ ਤੇ। ਜੋ ਕੋਈ ਵੀ ਫੈਸਲਾ ਸ਼ੇਰ ਸਿੰਘ ਖੰਨਾ ਲੈਂਦਾ, ਉਹ ਸਾਨੂੰ ਕੋਈ ਵੀ ਮਨਜ਼ੂਰ ਨਹੀਂ ਹੋਊਗਾ, ਕਿਉਂਕਿ ਸਾਡਾ ਸ਼ੇਰ ਸਿੰਘ ਖੰਨਾ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਹੈ। ਨਾ ਹੀ ਅਸੀਂ ਉਸ ਦੀ ਜਥੇਬੰਦੀ ਦੇ ਮੈਂਬਰ ਅੱਜ ਤੇ ਨਾ ਹੀ ਕੱਲ੍ਹ ਸੀ ਤੇ ਨਾ ਹੀ ਅਸੀਂ ਕੱਲ੍ਹ ਨੂੰ ਹੋਵਾਂਗੇ ਉਹਦੀ ਜਥੇਬੰਦੀ ਦੇ ਮੈਂਬਰ। ਜੇਕਰ ਕੋਈ ਉਹ ਫੈਸਲਾ ਲੈਂਦਾ ਹੈ, ਸਰਕਾਰ ਨੂੰ ਕੋਈ ਚੇਤਾਵਨੀ ਦਿੰਦਾ, ਉਹ ਖੁਦ ਜ਼ਿੰਮੇਵਾਰ ਹੋਏਗਾ ਜੀ। ਇਹਦੇ ਵਿੱਚ ਸਾਡਾ ਗੁਜ਼ਾਰਾ ਬਹੁਤ ਹੀ ਔਖਾ ਹੈ। ਅਸੀਂ ਬਹੁਤ ਔਖਾ ਟਾਈਮ ਪਾਸ ਕਰ ਰਹੇ ਹਾਂ ਜੀ, ਲੇਕਿਨ ਪੰਜਾਬ ਸਰਕਾਰ ਜਾਂ ਸਾਡੀ ਲੋਕਲ ਗੌਰਮੈਂਟ, ਸਾਡਾ ਡਿਪਾਰਟਮੈਂਟ ਸੀਵਰੇਜ ਬੋਰਡ ਸਾਡੇ ਵੱਲ ਕੋਈ ਗੌਰ ਨਹੀਂ ਕਰ ਰਿਹਾ ਜੀ।
ਕਿੰਨੇ ਕੁ ਮੰਤਰੀਆਂ ਨਾਲ ਕਿੰਨੇ ਵੇਲੀ ਮੀਟਿੰਗ ਹੋ ਚੁੱਕੀ ਤੁਹਾਡੀ?
ਇਹ ਜੀ ਸਾਡੀ ਦੋ ਵਾਰ ਤਾਂ ਜੀ ਹਰਪਾਲ ਚੀਮਾ ਜੀ ਨਾਲ, ਜਿਹੜੇ ਕਿ ਸਾਡੇ ਵਿੱਤ ਮੰਤਰੀ ਨੇ, ਦੋ ਤਿੰਨ ਵਾਰ ਉਹਨਾਂ ਨਾਲ ਹੋ ਲਈ ਜੀ। ਦੋ ਤਿੰਨ ਵਾਰ ਮੀਟਿੰਗ ਸਾਡੇ ਰਵਜੋਤ ਜੀਆਂ ਨਾਲ ਹੋ ਲਈ, ਲੋਕਲ ਬਾਡੀ ਮੰਤਰੀ ਨੇ ਜਿਹੜੇ ਸਾਡੇ ਜੀ। ਤੇ ਸਾਡੇ ਡਾਇਰੈਕਟਰਾਂ ਨਾਲ ਤਾਂ ਅਸੀਂ ਜੇ ਦੱਸੀਏ ਤਾਂ ਕੋਈ ਗਿਣਤੀ ਹੀ ਨਹੀਂ ਹੈ ਕਿੰਨੀਆਂ ਮੀਟਿੰਗਾਂ ਹੋ ਗਈਆਂ। ਸਾਡੇ ਨਾਲ ਜਿਵੇਂ ਸਕੂਲ ਵਿੱਚ ਬੱਚੇ ਖੇਡਦੇ ਨੇ, ਉਸੇ ਤਰ੍ਹਾਂ ਸਾਡੇ ਨਾਲ ਮੀਟਿੰਗ ਮੀਟਿੰਗ ਖੇਡਿਆ ਜਾ ਰਿਹਾ ਹੈ, ਲੇਕਿਨ ਕੋਈ ਪੁਖਤਾ ਹੱਲ ਨਹੀਂ ਸਾਡਾ ਕੀਤਾ ਜਾ ਰਿਹਾ ਜੀ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਗਸੀਰ ਸਿੰਘ ਹੈ ਜੀ।
ਇਹ ਕੀ ਮਾਮਲਾ ਹੈ ਬਾਈ, ਆਪਾਂ ਇੱਥੇ ਧਰਨਾ ਲੱਗਿਆ ਹੋਇਆ?
ਮੈਂ ਬੁਢਲਾਡਾ। ਇਹ ਜੀ ਮਤਲਬ ਕਿ ਪੰਜਾਬ ਸਰਕਾਰ ਨੂੰ ਸਾਡੀ ਬੇਨਤੀ ਹੈ ਕਿ ਸਾਨੂੰ ਜੋ 10-10, 12-12 ਸਾਲ ਤੋਂ, 15-15 ਸਾਲਾਂ ਤੋਂ ਮਹਿਕਮੇ 'ਚ ਕੰਮ ਕਰਦੇ ਆ ਰਹੇ ਆ, ਕੱਚੇ ਕੰਮ ਹੈ, ਉਹਨਾਂ ਨੂੰ ਪੱਕਾ ਕੀਤਾ ਜਾਵੇ ਜੀ। ਇਸ ਵਾਸਤੇ ਅਸੀਂ ਜਿਹੜੀ ਹੜਤਾਲ ਕੀਤੀ ਹੋਈ ਹੈ ਲਗਾਤਾਰ ਅਣਮਿੱਥੇ ਸਮੇਂ ਲਈ ਜੀ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.